ਮਸੀਹ ਦੇ ਨਾਮ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਮੇਰਾ ਨਾਮ ਪਾਸਟਰ ਈਸ਼ਵਰ ਸਿੰਘ ਹੈ। ਆਓ ਆਪਾਂ ਪ੍ਰਭੂ ਦੇ ਬਚਨ ਦੇ ਵਿੱਚ ਜਾਈਏ ਅਤੇ ਪ੍ਰਭੂ ਦੇ ਬਚਨ ਦੇ ਵਿੱਚੋਂ ਸਿੱਖੀਏ। ਅੱਜ ਮੈਂ ਪ੍ਰਭੂ ਦਾ ਬਚਨ ਤੁਹਾਡੇ ਲਈ ਲੈ ਕੇ ਆਇਆ, ਯਕੂਬ ਦੀ ਪੋਥੀ, ਉਹਦਾ ਚਾਰ ਅਧਿਆਏ ਤੇ ਅਤੇ ਉਹਦੀ ਸੱਤ ਆਇਤ। ਇੱਥੇ ਲਿਖਿਆ ਹੋਇਆ ਹੈ, ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ, ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਸੋ ਕਿਸ ਤਰ੍ਹਾਂ ਆ ਤੁਸੀਂ ਕੀ ਹੋਣਾ? ਪਰਮੇਸ਼ਰ ਦਾ ਬਚਨ ਕੀ ਕਹਿੰਦਾ? ਤੁਸੀਂ ਪਰਮੇਸ਼ਵਰ ਦੇ ਅਧੀਨ ਹੋਣਾ ਹੈ। ਤੋ ਅੱਜ ਤੁਹਾਨੂੰ ਮੈਂ ਕਈ ਗੱਲਾਂ ਦੱਸਾਂਗਾ ਜਿਹੜੀਆਂ ਕੀ ਆ ਉਹ ਤੁਹਾਡੀ ਜ਼ਿੰਦਗੀ ਦੇ ਲਈ ਕੀ ਆ ਇੰਪੋਰਟੈਂਟ ਆ, ਬਹੁਤ ਹੀ ਕੀ ਆ ਜ਼ਰੂਰੀ ਆ। ਪਰਮੇਸ਼ਵਰ ਦੇ ਨੇੜੇ ਜਾਓ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ ਅਤੇ ਹੇ ਦੋਚਿੱਤਿਓ, ਆਪਣੇ ਦਿਲਾਂ ਨੂੰ ਪਵਿੱਤਰ ਕਰੋ। ਦੁਖੀ ਹੋਵੋ, ਸੋਗ ਕਰੋ ਅਤੇ ਰੋਵੋ। ਤੁਹਾਡਾ ਹਾਸਾ ਸੋਗ ਨਾਲ ਅਤੇ ਤੁਹਾਡਾ ਆਨੰਦ ਉਦਾਸੀ ਨਾਲ ਬਦਲ ਜਾਵੇ। ਪ੍ਰਭੂ ਦੇ ਅੱਗੇ ਨੀਵੇਂ ਬਣੋ ਤਾਂ ਉਹ ਤੁਹਾਨੂੰ ਉੱਚਿਆਂ ਕਰੇਗਾ। Hallelujah, glory to God. ਸੋ ਪਰਮੇਸ਼ਰ ਦਾ ਬਚਨ ਸਾਨੂੰ ਕੀ ਕਹਿ ਰਿਹਾ ਹੈਗਾ ਆ ਕਿ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਅਧੀਨ ਕਰਨਾ ਆ। ਯਕੂਬ ਕਹਿ ਰਿਹਾ ਇੱਥੇ, ਯਕੂਬ ਨੇ ਇਹ ਕੀਆ ਚਿੱਠੀ ਜਿਹੜੀ ਹੈਗੀ ਆ ਇਹ ਲਿਖੀ ਆ ਤੇ ਉਸਨੇ ਕੀ ਕਿਹਾ ਕਿ ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਣਾ ਹੈਗਾ, ਆਪਣੇ ਆਪ ਨੂੰ ਪਰਮੇਸ਼ਵਰ ਦੇ ਅਧੀਨ ਕਰਨਾ ਹੈਗਾ। ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਅਧੀਨ ਕਰ ਸਕਦੇ ਹੈਗੇ ਹੋ? ਤਾਂ ਹੋ ਸਕਦਾ ਹੈਗਾ ਕੁਝ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਹੱਥਾਂ ਚੋਂ ਨਿਕਲ ਗਈਆਂ, ਪਰ ਤੁਸੀਂ ਉਹਨਾਂ ਨੂੰ ਆਪਣੀ ਤਾਕਤ ਦੇ ਨਾਲ ਸਹੀ ਕਰਨਾ ਚਾਹੁੰਦੇ ਹੈਗੇ ਆ, ਜਾਂ ਆਪਣੀ ਤਾਕਤ ਦੇ ਨਾਲ ਤਰੱਕੀ ਪਾਉਣਾ ਚਾਹੁੰਦੇ ਹੈਗੇ ਆ, ਜਾਂ ਆਪਣੀ ਤਾਕਤ ਦੇ ਨਾਲ ਤੁਸੀਂ ਧਨ ਪਾਉਣਾ ਚਾਹੁੰਦੇ ਹੈਗੇ ਆ, ਪਰ ਉਹ ਤੁਸੀਂ ਪਾ ਨਹੀਂ ਸਕਦੇ। ਤੁਸੀਂ ਕੋਸ਼ਿਸ਼ ਕਰ ਰਹੇ ਆ ਪਰ ਤੁਹਾਨੂੰ ਮਿਲ ਨਹੀਂ ਰਿਹਾ। ਪਰ ਕੀ ਆ, ਇੱਥੇ ਤੁਹਾਨੂੰ ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਦੇ ਵਿੱਚ ਦੇ ਦੇਣਾ ਹੈਗਾ, ਸ਼ਾਂਤ ਹੋ ਜਾਣਾ ਹੈਗਾ, ਇਕੱਲੇ ਕਰ ਲੈਣਾ ਹੈਗਾ ਆ, ਸਮੇਂ ਦੀ ਉਡੀਕ ਕਰਨੀ। ਕਿਹੜੇ ਸਮੇਂ ਦੀ? ਸਹੀ ਸਮੇਂ ਦੀ ਉਡੀਕ ਕਰਨੀ, ਜਦੋਂ ਪਰਮੇਸ਼ਵਰ ਤੁਹਾਡੇ ਲਈ ਕੀ ਹੈ ਰਾਸਤਾ ਖੋਲੇ। ਉਹਨੂੰ ਕਹਿੰਦੇ ਆ ਅਧੀਨਗੀ। ਤੁਸੀਂ ਆਪਣੇ ਆਪ ਨੂੰ ਪ੍ਰਭੂ ਦੇ ਕੀ ਹੱਥਾਂ ਦੇ ਵਿੱਚ ਸਰੈਂਡਰ ਕਰਤਾ ਹੈ। ਇਹਦਾ ਮਤਲਬ ਹੈ ਇਹ ਨਹੀਂ ਹੈਗਾ ਕਿ ਤੁਸੀਂ ਕੁਝ ਵੀ ਨਹੀਂ ਕਰਨਾ। ਉਸ ਸਮੇਂ ਦੇ ਵਿੱਚ ਤੁਸੀਂ ਨਵੀਆਂ ਚੀਜ਼ਾਂ ਨੂੰ ਸਿੱਖਣਾ ਹੈਗਾ ਆ, ਆਪਣੀ ਸੋਚ ਨੂੰ ਬਦਲਣਾ ਹੈਗਾ, ਆਪਣੇ ਮਨ ਨੂੰ ਬਦਲਣਾ ਹੈਗਾ, ਆਪਣੇ ਖਿਆਲਾਂ ਨੂੰ ਬਦਲਣਾ ਹੈ, ਪ੍ਰਭੂ ਦੇ ਬਚਨ ਨੂੰ ਸਿੱਖਣਾ ਹੈਗਾ। ਪਰ ਤੁਸੀਂ ਕਿੱਥੇ ਰੱਖਣਾ ਆਪਣੇ ਆਪ ਨੂੰ? ਪ੍ਰਭੂ ਦੇ ਅਧੀਨ ਰੱਖਣਾ ਹੈਗਾ। ਇੱਥੇ ਕੀ ਲਿਖਿਆ ਹੈਗਾ ਆ? ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ, ਪਰ ਸ਼ੈਤਾਨ ਦਾ ਸਾਹਮਣਾ ਕਰੋ। ਜਦੋਂ ਤੁਸੀਂ ਪ੍ਰਭੂ ਦੇ ਅਧੀਨ ਹੋਵੋਗੇ, ਉਹਦਾ ਮਤਲਬ ਤੁਸੀਂ ਆਪਣੇ ਆਪ ਨੂੰ ਤਿਆਰ ਕਰਨਾ ਹੈਗਾ।
ਪਰਮੇਸ਼ਵਰ ਦੀ ਤਾਕਤ ਦੇ ਵਿੱਚ ਤਿਆਰ ਕਰਨਾ, ਹੋਰ ਤਕੜੇ ਹੋਣਾ ਹੈਗਾ ਆ, ਕਿਉਂਕਿ ਜਿਹੜੇ ਜਦੋਂ ਜਿਹੜਾ ਤੁਸੀਂ ਸਾਹਮਣਾ ਕਰ ਰਹੇ ਹੈਗੇ ਆ, ਉਹ ਤਾਕਤਵਰ ਆ। ਉਹ ਕੋਈ ਆਮ ਕੋਈ ਇਨਸਾਨ ਨਹੀਂ, ਕੋਈ ਮਾੜਾ ਕੋਈ ਇਨਸਾਨ ਨਹੀਂ ਹੈਗਾ ਜਿਹਨੂੰ ਤੁਸੀਂ ਕੀ ਹੈਗਾ ਆ ਝਿੜਕਾ ਮਾਰ ਕੇ ਕੀ ਆ ਤੁਸੀਂ ਉਹਨੂੰ ਪਿੱਛੇ ਹਟਾ ਸਕਦੇ ਹੈਗੇ ਆ। ਉਹ ਸ਼ੈਤਾਨ ਆ, ਉਹ ਪਰਮੇਸ਼ਵਰ ਦਾ ਦੂਤ ਰਹਿ ਚੁੱਕਾ ਹੈਗਾ ਆ। ਉਹ ਸਾਰਿਆਂ ਨਾਲੋਂ ਵੱਡਾ ਦੂਤ ਰਹਿ ਚੁੱਕਾ ਹੈ। ਕੀ ਤੁਸੀਂ ਉਹਨੂੰ ਹਰਾ ਸਕਦੇ ਆ? ਕਿ ਉਹਦੇ ਕੋਲ ਤਾਕਤ ਨਹੀਂ ਹੈਗੀ? ਉਹਦੇ ਕੋਲ ਉਹੋ ਹੀ ਤਾਕਤ ਹਜੇ ਵੀ ਉਹਦੇ ਕੋਲ ਹੈਗੀ ਆ, ਪਰ ਉਹਦੇ ਨਾਲ ਜੋ ਤਾਕਤਵਰ ਆ, ਉਹ ਪਰਮੇਸ਼ਵਰ ਆ, ਉਹ ਯਿਸੂ ਮਸੀਹ ਹੈਗਾ ਆ। ਤੇ ਤੁਸੀਂ ਜਦੋਂ ਉਸ ਨਾਲ ਲੜਨਾ ਹੈਗਾ ਆ, ਉਹ ਉਹ ਪਰਮੇਸ਼ਵਰ ਦੇ ਹਥਿਆਰਾਂ ਨਾਲ ਲੜਨਾ। ਕਾਹਦੇ ਨਾਲ? ਤੁਸੀਂ ਆਪਣੇ ਆਪ ਨੂੰ ਉਹਦੇ ਅਧੀਨ ਕਰ ਦੇਣਾ ਹੈਗਾ। ਫਿਰ ਜਦੋਂ ਤੁਸੀਂ ਯਿਸੂ ਦੇ ਅਧੀਨ ਹੋ ਜਾਣਾ ਹੈ, ਫਿਰ ਸ਼ੈਤਾਨ ਕੀ ਆ, ਜਦੋਂ ਤੁਹਾਨੂੰ ਦੇਖੇਗਾ, ਉਹ ਕਿਹਨੂੰ ਦੇਖੇਗਾ? ਉਹ ਯਿਸੂ ਨੂੰ ਦੇਖੇਗਾ। ਤੇ ਯਿਸੂ ਕੀ ਆ ਤੁਹਾਡੇ ਨਾਲ ਆ। ਇੱਥੇ ਲਿਖੀ ਲਿਖਿਆ ਗਿਆ ਆ, ਉਪਰੰਤ ਤੁਸੀਂ ਪਰਮੇਸ਼ਵਰ ਦੇ ਅਧੀਨ ਹੋਵੋ, ਪਰ ਸ਼ੈਤਾਨ ਦਾ ਸਾਹਮਣਾ ਕਰੋ ਤਾਂ ਤੁਹਾਡੇ ਕੋਲੋਂ ਭੱਜ ਜਾਵੇਗਾ। ਫਿਰ ਪਰਮੇਸ਼ਵਰ ਤੁਹਾਡੇ ਲਈ ਕੀ ਆ ਲੜ ਰਿਹਾ ਹੈਗਾ ਆ, ਤੁਸੀਂ ਲੜ ਨਹੀਂ ਰਹੇ, ਕਿਉਂਕਿ ਤੁਸੀਂ ਆਪਣੇ ਹਥਿਆਰਾਂ ਦੇ ਨਾਲ ਹੁਣ ਲੜ ਨਹੀਂ ਰਹੇ, ਆਪਣੇ ਖਿਆਲਾਂ ਨਾਲ ਨਹੀਂ ਲੜ ਰਹੇ, ਬਲਕਿ ਤੁਸੀਂ ਪਰਮੇਸ਼ਵਰ ਦੀ ਸੋਚ ਦੇ ਨਾਲ, ਪਰਮੇਸ਼ਵਰ ਦੇ ਬਚਨ ਦੇ ਨਾਲ ਤੁਸੀਂ ਕੀ ਆ ਲੜ ਰਹੇ ਹੈਗੇ ਆ। ਪਰਮੇਸ਼ਵਰ ਦੇ ਨੇੜੇ ਜਾਓ। ਸੋ ਉਸ ਸਮੇਂ ਜਦੋਂ ਅਧੀਨ ਹੋਣਾ, ਉਦੋਂ ਕਿੱਥੇ ਜਾਣਾ? ਪਰਮੇਸ਼ਵਰ ਦੇ ਨੇੜੇ ਜਾਣਾ ਹੈਗਾ ਆ, ਬਚਨ ਪੜ੍ਹਨਾ ਹੈਗਾ ਆ, ਉਹਦੇ ਬਾਰੇ ਸੋਚਣਾ ਹੈਗਾ ਆ, ਗਲਤ ਚੀਜ਼ਾਂ ਚੀਜ਼ਾਂ ਤੋਂ ਪਰੇ ਹੋਣਾ ਹੈਗਾ, ਗਲਤ ਗੱਲਾਂ ਤੋਂ ਕੀ ਆ ਪਰੇ ਹੋਣਾ ਹੈਗਾ ਆ। ਪਰਮੇਸ਼ਵਰ ਦੇ ਨੇੜੇ ਜਾਓ ਤਾਂ ਉਹ ਤੁਹਾਡੇ ਕੋਲੋਂ ਭੱਜ ਜਾਵੇਗਾ, ਕਿਉਂਕਿ ਸ਼ੈਤਾਨ ਜਿਹੜਾ ਹੈਗਾ ਆ, ਉਹ ਸਿਰਫ ਇੱਕ ਪਰਸਨ ਤੋਂ ਡਰਦਾ ਆ। ਉਹ ਕੌਣ ਆ? ਉਹ ਸਾਡਾ ਪਰਮੇਸ਼ਵਰ ਯਿਸੂ ਨਾਸਰੀ ਆ, ਜਿਸ ਨੇ ਉਸ ਨੂੰ ਕੀ ਆ ਸਲੀਬ ਦੇ ਉੱਤੇ ਹਰਾਇਆ, ਜਿਸ ਨੇ ਉਸ ਦੀ ਸਿਰ ਨੂੰ ਫੇਹਿਆ। ਤੇ ਜਦੋਂ ਤੁਸੀਂ ਉਹਦੇ ਨੇੜੇ ਜਾਓਗੇ ਤਾਂ ਫੇਰ ਕੀ ਹੈਗਾ ਆ, ਸ਼ੈਤਾਨ ਨੂੰ ਤੁਸੀਂ ਭਜਾ ਸਕਦੇ ਹੈਗੇ ਆ। ਹੇ ਪਾਪੀਓ, ਆਪਣੇ ਹੱਥ ਸ਼ੁੱਧ ਕਰੋ ਅਤੇ ਹੇ ਦੋਚਿੱਤਿਓ, ਆਪਣੇ ਦਿਲਾਂ ਨੂੰ ਪਵਿੱਤਰ ਕਰੋ। ਜਦੋਂ ਤੁਸੀਂ ਅਧੀਨ ਕਰਨਾ ਹੈਗਾ ਆ, ਤੁਸੀਂ ਆਪਣੇ ਆਪ ਨੂੰ ਕੀ ਕਰਨਾ ਹੈਗਾ ਆ, ਪਵਿੱਤਰ ਕਰਨਾ ਸ਼ੁਰੂ ਕਰ ਦੇਣਾ, ਆਪਣੇ ਹੱਥਾਂ ਦੇ ਕੰਮਾਂ ਨੂੰ, ਆਪਣੀਆਂ ਸੋਚਾਂ ਨੂੰ ਪਵਿੱਤਰ ਕਰਨਾ ਸ਼ੁਰੂ ਕਰ ਦੇਣਾ ਵੀ ਜੋ ਸ਼ੈਤਾਨ ਉਹ ਕਿਹੜੀ ਜਗ੍ਹਾ ਤੋਂ ਕੀ ਆ ਆ ਰਿਹਾ ਹੈ ਅੰਦਰ, ਕਿਹੜੀ ਜਗ੍ਹਾ ਤੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਕਰ ਰਿਹਾ ਹੈਗਾ, ਕਿੱਥੋਂ ਤੁਹਾਨੂੰ ਨੁਕਸਾਨ ਪਹੁੰਚਾ ਰਿਹਾ। ਤੁਸੀਂ ਉਸ ਰਾਸਤਿਆਂ ਨੂੰ ਬੰਦ ਕਰਨਾ ਹੈਗਾ ਜਿੱਥੋਂ ਸ਼ੈਤਾਨ ਅੰਦਰ ਆ ਰਿਹਾ। ਹੇ ਦੋ ਚਿੱਤਿਓ, ਤੁਸੀਂ ਦੋ ਚਿੱਤੇ ਜਿਹੜੇ ਹੈਗੇ ਆ, ਤੁਹਾਡਾ ਮਨ ਜਿਹੜਾ ਹੈਗਾ ਕਦੀ ਇੱਧਰ ਭਟਕਦਾ, ਕਦੀ ਉੱਧਰ ਭਟਕਦਾ ਹੈਗਾ ਆ, ਪਰ ਤੁਸੀਂ ਆਪਣੇ ਮਨ ਨੂੰ ਕੀ ਆ ਇੱਕ ਪਾਸੇ ਲਾਉਣਾ ਹੈਗਾ। ਕਿੱਧਰ ਲਾਉਣਾ? ਪਰਮੇਸ਼ਰ ਦੇ ਵੱਲ ਜਾਂ ਉਹ ਮਿਸ਼ਨ ਦੇ ਵੱਲ ਜਿਹੜਾ ਕੀ ਆ ਮਿਸ਼ਨ ਪਰਮੇਸ਼ਵਰ ਨੇ ਤੁਹਾਨੂੰ ਕੀ ਆ ਦਿੱਤਾ ਹੋਇਆ ਹੈ।
ਬਾਈਬਲ ਦੇ ਵਿੱਚ ਲਿਖਿਆ, ਦੋ ਚਿੱਤਾ ਮਨੁੱਖ ਪਰਮੇਸ਼ਵਰ ਦੇ ਕੋਲੋਂ ਕੁਝ ਵੀ ਪ੍ਰਾਪਤ ਨਹੀਂ ਕਰ ਸਕਦਾ। ਸੋ ਤੁਸੀਂ ਦੋ ਚਿੱਤੇ ਕੀ ਆ ਨਹੀਂ ਰਹਿਣਾ। ਪਰਮੇਸ਼ਵਰ ਤੁਹਾਨੂੰ ਕੀ ਆ ਸੱਦ ਰਿਹਾ, ਕਹਿੰਦਾ ਮੇਰੇ ਕੋਲ ਆ ਜਾਓ, ਹੇ ਥੱਕੇ ਮਾਦੇ ਬੋਝ ਹੇਠ ਦੱਬੇ ਲੱਗੇ, ਮੇਰੇ ਕੋਲ ਆ ਜਾਓ। ਵੇਖ ਮੈਂ ਤੁਹਾਡੇ ਦਿਲ ਦਾ ਦਰਵਾਜ਼ਾ ਖੜਕਾ ਰਿਹਾ, ਤੇ ਜੇਕਰ ਤੁਸੀਂ ਮੇਰੀ ਆਵਾਜ਼ ਸੁਣੋ ਤਾਂ ਆਪਣੇ ਦਿਲ ਦਾ ਦਰਵਾਜ਼ਾ ਕੀ ਆ ਖੋਲ ਦਿਓ। ਪਰਮੇਸ਼ਵਰ ਤੁਹਾਨੂੰ ਸੱਦ ਰਿਹਾ ਹੈਗਾ। ਹਾਲੇਲੂਇਆ। ਦੁਖੀ ਹੋਵੋ, ਸੋਗ ਕਰੋ ਅਤੇ ਰੋਵੋ। ਭਾਵੇਂ ਤੁਹਾਨੂੰ ਦੁਖੀ ਹੋਣਾ ਹੁੰਦਾ ਪੈ- ਪੈਣਾ ਪੈ ਰਿਹਾ ਹੈਗਾ ਆ, ਸੋਗ ਕਰਨਾ ਪੈ ਰਿਹਾ ਹੈਗਾ, ਦੁਖੀ ਹੋ ਜਾਓ, ਸੋਗ ਕਰ ਸਕ ਕਰਨਾ ਪੈ ਰਿਹਾ, ਸੋਗ ਵੀ ਕਰੋ, ਪਰ ਆਪਣੇ ਜੋ ਦਰਵਾਜ਼ੇ ਜਿਹੜੇ ਹੈਗੇ ਆ ਉਹ ਸ਼ੈਤਾਨ ਦੇ ਲਈ ਨਾ ਖੋਲੋ। ਕਿਉਂਕਿ ਕਈ ਵਾਰੀ ਇੰਨਾ ਹੁੰਦਾ ਵੀ ਕਿਉਂਕਿ ਇੱਕ ਦੁਨੀਆ ਦੀ ਖੁਸ਼ੀ ਦੇ ਲਈ, ਦੁਨੀਆ ਦੀ ਖੁਸ਼ੀ ਨੂੰ ਪਾਉਣ ਦੇ ਲਈ ਕੀ ਆ ਗਲਤ ਕਦਮ ਕੀ ਆ ਚੱਕੇ ਜਾਂਦੇ ਹੈਗੇ ਆ। ਕਿਉਂਕਿ ਕੱਲਿਆਂ ਦਾ ਦਿਲ ਨਹੀਂ ਲੱਗਦਾ ਜਾਂ ਕੱਲਿਆਂ ਨੂੰ ਕੀ ਹੈਗਾ ਆ, ਇਕੱਲਾਪਨ ਖਾਂਦਾ ਹੈਗਾ ਆ, ਪਰ ਉਹਦੇ ਲਈ ਗਲਤ ਸੰਗਤੀ ਦੇ ਵਿੱਚ ਕੀ ਆ ਬਹੁਤ ਲੋਕ ਕੀ ਚਲੇ ਜਾਂਦੇ ਹੈਗੇ ਆ, ਪਰ ਬਾਅਦ ਵਿੱਚ ਉਹਨਾਂ ਨੂੰ ਕੀ ਆ ਉਹਨਾਂ ਦਾ ਫਲ ਕੀ ਆ ਮਿਲਦਾ ਹੈਗਾ ਆ। ਸੋ ਇਸ ਕਰਕੇ ਸੋਗ ਪਹਿਲਾਂ ਕਰਨਾ ਚੰਗਾ ਆ, ਬਲਕਿ ਬਾਅਦ ਵਿੱਚ ਬਾਅਦ ਵਿੱਚ ਜ਼ਿਆਦਾ ਸੋਗ ਕਰਨਾ ਪਵੇਗਾ ਤੇ ਉਸ ਨੂੰ ਰਿਪੇਅਰ ਕਰਨ ਦੇ ਲਈ ਵੀ ਜ਼ਿਆਦਾ ਸਮਾਂ ਲੱਗੇਗਾ। ਤੁਸੀਂ ਦੁਖੀ ਹੋਵੋ, ਸੋਗ ਕਰੋ ਅਤੇ ਰੋਵੋ, ਤੁਹਾਡਾ ਹਾਸਾ ਸੋਗ ਨਾਲ ਅਤੇ ਤੁਹਾਡਾ ਆਨੰਦ ਉਦਾਸੀ ਨਾਲ ਬਦਲ ਜਾਵੇ। ਕਿਉਂਕਿ ਇਦਾਂ ਦੀ ਖੁਸ਼ੀ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ। ਇਦਾਂ ਦੀ ਕੀ ਹੈਗੀ ਆ, ਇਦਾਂ ਦੇ ਕੀ ਆ ਹੋਰ ਚੀਜ਼ਾਂ ਦੀ ਕੀ ਆ ਚੀਜ਼ਾਂ ਦੀ ਤੁਹਾਨੂੰ ਕੀ ਆ ਜ਼ਰੂਰਤ ਨਹੀਂ ਹੈਗੀ। ਬਲਕਿ ਜਦੋਂ ਤੁਹਾਨੂੰ ਦੁਖੀ ਹੋਣਾ ਪੈਂਦਾ, ਤੁਸੀਂ ਦੁਖੀ ਕੀ ਆ ਹੋਵੋ, ਪਰ ਕੀ ਹੋਵੇਗਾ, ਤੁਹਾਡਾ ਹਾਸਾ ਸੋਗ ਨਾਲ, ਤੁਹਾਡਾ ਆਨੰਦ ਉਦਾਸੀ ਨਾਲ ਬਦਲ ਜਾਵੇ। ਪਰ ਪ੍ਰਭੂ ਦੇ ਅੱਗੇ ਨੀਵੇਂ ਹੋਵੋ ਤਾਂ ਉਹ ਤੁਹਾਨੂੰ ਉੱਚਿਆਂ ਕਰੇਗਾ। ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ ਹੈਗਾ ਆ, ਜਦੋਂ ਕੀ ਹੈਗਾ ਆ ਬੰਦੇ ਨੇ ਡਿੱਗਣਾ ਹੁੰਦਾ ਆ, ਉਸ ਤੋਂ ਪਹਿਲਾਂ ਹੰਕਾਰ ਹੁੰਦਾ, ਸ਼ੈਤਾਨ ਦੇ ਵਿੱਚ ਹੰਕਾਰ ਆਇਆ ਤੇ ਥੱਲੇ ਡਿੱਗਿਆ ਗਿਆ। ਜਦੋਂ ਕਿਸੇ ਨੇ ਕੀ ਹੈ ਬਾਈਬਲ ਦੇ ਵਿੱਚ ਲਿਖਿਆ ਹੈਗਾ ਆ, ਜਦੋਂ ਕਿਸੇ ਨੇ ਇੱਕ ਉੱਚਾ ਹੋਣਾ ਹੁੰਦਾ ਹੈਗਾ ਆ, ਉਹਦੇ ਵਿੱਚ ਹਲੀਮੀ ਆਉਂਦੀ ਹੈਗੀ ਆ। ਬਾਈਬਲ ਦੇ ਵਿੱਚ ਲਿਖਿਆ ਹੈਗਾ ਆ, ਪਰਮੇਸ਼ਰ ਹਲੀਮਾਂ ਨੂੰ ਕੀ ਆ ਚੁੱਕਦਾ ਹੈਗਾ ਆ, ਹਲੀਮਾਂ ਨੂੰ ਆਪਣੇ ਗਲ ਚ ਲਾ- ਗਲ ਦੇ ਨਾਲ ਲਾਉਂਦਾ ਹੈਗਾ ਆ, ਹਲੀਮਾਂ ਨੂੰ ਉਹ ਉੱਚੀਆਂ ਚੇਅਰਾਂ ਦੇ ਉੱਤੇ ਕੀ ਆ ਬਿਠਾਉਂਦਾ ਆ। ਸੋ ਮੇਰੇ ਭੈਣੋ ਤੇ ਪ੍ਰਭੂ, ਆਪਣੇ ਆਪ ਨੂੰ ਨੀਵੇਂ ਕਰੀਏ, ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਦੇ ਦਈਏ, ਪਰਮੇਸ਼ਵਰ ਦੇ ਸ਼ਕਤੀਮਾਨ ਹੱਥਾਂ ਦੇ ਵਿੱਚ ਆਪਣੇ ਆਪ ਨੂੰ ਦੇ ਕੇ ਆਪਣੇ ਆਪ ਨੂੰ ਨੀਵੇਂ ਕਰ ਦਈਏ ਕਿ ਪ੍ਰਭੂ ਸਿਰਫ ਤੁਸੀਂ ਹੈਗੇ ਆ, ਤੁਹਾਡੇ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ, ਤੁਹਾਡੇ ਤੋਂ ਬਿਨਾਂ ਮੈਂ ਕੁਝ ਵੀ ਕੀ ਆ ਨਹੀਂ ਕਰ ਸਕਦੀ। ਹਾਲੇਲੂਇਆ। ਸ਼ੈਤਾਨ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦਾ। ਜੇਕਰ ਮੈਂ ਅੱਜ ਤੱਕ ਬਚਿਆ ਰਹਿ ਸਕਦਾ ਹੈਗਾ ਆ ਕਿ ਬਹੁਤ ਲੋਕ ਜਿਹੜੇ ਮੈਨੂੰ ਜਾਣਦੇ ਆ, ਉਹਨਾਂ ਨੂੰ ਪਤਾ ਵੀ ਮੇਰੇ ਨਾਲ ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਜਾਂ ਮੇਰੇ ਤੋਂ ਗਲਤੀਆਂ ਹੋਈਆਂ ਜਾਂ ਕਿਸ ਤਰ੍ਹਾਂ, ਉਹਨਾਂ ਨੂੰ ਪਤਾ ਹੈਗਾ ਆ, ਉਸ ਹਿਸਾਬ ਦੇ ਨਾਲ ਮੈਂ ਅੱਜ ਤੱਕ ਨਾ ਤਾਂ ਮਿਨਿਸਟਰੀ 'ਚ ਹੋਣਾ ਚਾਹੀਦਾ ਸੀਗਾ, ਨਾ ਕੋਈ ਹੋਰ ਵੱਡਾ ਕੰਮ ਕਰ ਸਕਦਾ ਸੀਗਾ, ਪਰ ਪ੍ਰਭੂ ਨੇ ਮੈਨੂੰ ਅੱਜ ਤੱਕ ਬਚਾ ਕੇ ਰੱਖਿਆ ਹੈਗਾ ਆ।
ਪ੍ਰਭੂ ਕੀ ਕਰਦਾ? ਪਾਪੀਆਂ ਨੂੰ ਪਿਆਰ ਕਰਦਾ। ਜੇ ਤੁਹਾਡੇ 'ਚ ਗੁਨਾਹ ਵੀ ਹੋਇਆ ਹੈਗਾ ਆ, ਪ੍ਰਭੂ ਤੁਹਾਨੂੰ ਮਾਫ ਕਰ ਸਕਦਾ ਹੈਗਾ। ਪ੍ਰਭੂ ਤੁਹਾਨੂੰ ਦੁਬਾਰਾ ਸ਼ੁਰੂ ਸ਼ੁਰੂਆਤ ਕਰਾਵੇਗਾ। ਪ੍ਰਭੂ ਤੁਹਾਨੂੰ ਦੁਬਾਰਾ ਆਪਣੇ ਕੋਲ ਕੀ ਆ ਲੈ ਕੇ ਆਵੇਗਾ। ਪ੍ਰਭੂ ਤੁਹਾਡੇ ਜ਼ਖਮਾਂ ਦੇ ਉੱਤੇ ਮਲਮ ਲਾਵੇਗਾ। ਪ੍ਰਭੂ ਯਿਸੂ ਮਸੀਹ ਤੁਹਾਡੀ ਜ਼ਿੰਦਗੀ ਨੂੰ ਦੁਬਾਰਾ ਬਦਲ ਕੇ ਰੱਖ ਦੇਵੇਗਾ। ਭਾਵੇਂ ਤੁਸੀਂ ਜਿੰਨੀ ਵਾਰੀ ਮਰਜ਼ੀ ਡਿੱਗ ਜਾਓ, ਪ੍ਰਭੂ ਤੁਹਾਨੂੰ ਕੀ ਆ ਦੋ ਮੁੜ ਕੇ ਦੁਬਾਰਾ ਖੜਾ ਹੋ ਜਾਵੇਗਾ। ਪਤਰਸ ਪਾਣੀ ਦੇ ਵਿੱਚ ਡਿੱਗਣ ਲੱਗਾ, ਉਸੇ ਵੇਲੇ ਪ੍ਰਭੂ ਨੇ ਆਪਣਾ ਹੱਥ ਲੰਬਾ ਕੀਤਾ ਤੇ ਉਸ ਨੂੰ ਖਿੱਚ ਕੇ ਕੀ ਆ ਮੁੜ ਕੇ ਪਾਣੀ ਦੇ ਉੱਤੇ ਕੀ ਆ ਖੜਾ ਕਰ ਦਿੱਤਾ ਤੇ ਉਸ ਨੂੰ ਡੁੱਬਣ ਕੀ ਆ ਨਹੀਂ ਦਿੱਤਾ। ਸੋ ਮੇਰੇ ਭੈਣੋ ਤੇ ਭਰਾਵੋ, ਪਰਮੇਸ਼ਰ ਤੁਹਾਨੂੰ ਵੀ ਕੀ ਆ ਡੁੱਬਣ ਨਹੀਂ ਦੇਵੇਗਾ। ਹਾਲੇਲੂਇਆ, ਗਲੋਰੀ ਟੂ ਗੋਡ। ਆਓ ਪ੍ਰਾਰਥਨਾ ਕਰੀਏ। ਖੁਦਾਵੰਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ। ਓ ਪਿਤਾ ਪਰਮੇਸ਼ਵਰ, ਜਿੰਨੇ ਵੀ ਭੈਣ ਭਰਾ ਅੱਜ ਦਾ ਪ੍ਰੋਗਰਾਮ ਦੇਖਣ ਖੁਦਾਵੰਦਾ, ਉਹਨਾਂ ਨੂੰ ਬਰਕਤ ਤੇ ਆਸ਼ੀਸ਼ ਦੇਣਾ ਖੁਦਾਵੰਦਾ। ਸਾਰੀਆਂ ਅੰਧਕਾਰ ਦੀਆਂ ਤਾਕਤਾਂ, ਸਾਰੀਆਂ ਬਿਮਾਰੀਆਂ, ਕਮਜ਼ੋਰੀਆਂ ਯਿਸੂ ਦੇ ਨਾਲ ਜਾਂਦੀਆਂ ਰਹਿਣ। ਹਾਲੇਲੂਇਆ। ਅਜੀਬ ਕੰਮ ਕਰੋ, ਹੁਣ ਤੋਂ ਲੈ ਕੇ ਹਮੇਸ਼ਾ ਤੱਕ ਸਭ ਪ੍ਰਭੂ ਜੀ ਬਰਕਤ ਦਿਓ। ਯਿਸੂ ਦੇ ਨਾਮ ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ।